ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਤੁਹਾਨੂੰ ਆਪਣੇ organic ਫਰੂਟ ਬੂਟੇ ਦਿਖਾਵਾਂਗੇ। organic ਫਲਾਂ ਦੇ ਬੂਟੇ ਨੇ, ਜਿਹਦੇ ਵਿੱਚ ਕੋਈ ਵੀ ਆਪਾਂ ਸਪਰੇਅ ਨਹੀਂ ਕੀਤੀ ਗਈ, ਨਾ ਹੀ ਕੋਈ ਪੈਸਟੀਸਾਈਡ ਆਪਾਂ ਇਹਦੇ ਵਿੱਚ ਸਪਰੇਅ ਕੀਤਾ ਤੇ ਨਾ ਹੀ ਕੋਈ ਫਰਟੀਲਾਈਜ਼ਰ ਇਹਦੇ ਵਿੱਚ ਪਾਇਆ ਹੈਗਾ। ਹਾਂ, ਸਿਰਫ ਰੂੜੀ ਦੀ ਖਾਦ ਜ਼ਰੂਰ ਆਪਾਂ ਵਰਤਦੇ ਹਾਂ। ਫਿਰ ਵੀ ਦੇਖੋ ਕਿੱਡੇ ਸੋਹਣੇ ਫਲ ਲੱਗੇ ਹੋਏ ਨੇ। ਸੰਤਰੇ ਦਾ ਬੂਟਾ ਗਾ ਤੇ ਗੁੱਛਿਆਂ ਦੇ ਵਿੱਚ ਸੰਤਰੇ ਲੱਗੇ ਹੋਏ ਨੇ, ਬਹੁਤ ਜ਼ਿਆਦਾ ਫਲ ਲੱਗਿਆ ਹੋਇਆ। ਸੋ ਇਹ ਦੇਖੋ, ਬਹੁਤ ਪਿਆਰੇ ਫਲ ਨੇ ਤੇ ਝੁਕਿਆ ਪਿਆ ਹੈਗਾ ਬੂਟਾ ਫਲ ਦੇ ਨਾਲ, ਇੰਨਾ ਜ਼ਿਆਦਾ ਫਲ ਲੱਗਿਆ ਹੋਇਆ। ਆਪਣੇ ਕੋਲੇ ਹੋਰ ਵੀ ਬਹੁਤ ਫਲਦਾਰ ਬੂਟੇ ਨੇ ਜਿਹੜੇ ਆਪਾਂ organic ਬੂਟੇ ਲਾਏ ਹੋਏ ਨੇ, ਬਿਨਾਂ ਫਰਟੀਲਾਈਜ਼ਰ ਤੋਂ, ਬਿਨਾਂ ਕਿਸੇ ਪੈਸਟੀਸਾਈਡ ਤੋਂ। ਇਹ ਅਨਾਰਾਂ ਦਾ ਬੂਟਾ, ਇਹ ਦੇਖੋ ਅਨਾਰ ਲੱਗੇ ਹੋਏ। ਇਹਦੇ ਵਿੱਚ ਵੀ ਕੋਈ ਖਾਦ ਆਪਾਂ ਹੋਰ ਨਹੀਂ ਵਰਤੀ ਗਈ, ਸਿਰਫ ਰੂੜੀ ਵਰਤੀ ਹੈ। ਦੇਖੋ, ਇਹ ਵੀ ਫਲ ਨਾਲ ਝੁਕਿਆ ਪਿਆ ਹੈਗਾ, ਬਹੁਤ ਜ਼ਿਆਦਾ ਫਲ ਲੱਗਿਆ ਹੋਇਆ। ਆਪਾਂ ਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਬੂਟੇ ਲਾਉਣੇ ਚਾਹੀਦੇ ਆ, ਫਲਦਾਰ ਬੂਟੇ। ਆਹ ਦੇਖੋ, ਬਹੁਤ ਜ਼ਿਆਦਾ ਫਲ ਚੱਕਿਆ ਹੋਇਆ ਇਸਨੇ। ਫਲ ਨਾਲ ਟਹਿਣੀਆਂ ਝੁਕੀਆਂ ਹੋਈਆਂ ਨੇ, ਸਾਰਾ ਫਲ ਨਾਲ ਭਰਿਆ ਹੋਇਆ, ਬਹੁਤ ਜ਼ਿਆਦਾ ਫਲ ਹੈ। ਜਿੱਥੇ ਵੀ ਘਰ ਦੇ ਵਿੱਚ ਜਗ੍ਹਾ ਖਾਲੀ ਪਈ ਹੈ, ਜ਼ਰੂਰ ਜ਼ਰੂਰ ਫਲਦਾਰ ਬੂਟੇ ਲੈ ਕੇ ਲਾਓ। ਸਾਰੇ ਫਲਾਂ ਦੇ ਬੂਟੇ ਲਾਓ ਤਾਂ ਕਿ ਜਿਹੜਾ ਆਪਾਂ ਨੂੰ ਸਦਾ ਬਹਾਰ ਹੈ, ਜਿਹੜਾ ਸਾਰਾ ਸਾਲ ਆਪਾਂ ਨੂੰ ਫਲ ਮਿਲਦੇ ਰਹਿਣ। ਇਹ ਅਮਰੂਦਾਂ ਦਾ ਬੂਟਾ, ਇਹਨੇ ਪਹਿਲਾਂ ਫਲ ਜਿਹੜਾ ਝੜ ਗਿਆ ਸੀਗਾ, ਹੁਣ ਨਵਾਂ ਫਲ ਚੱਕਿਆ ਗਾ। ਅਮਰੂਦ ਬਣਾ ਰਿਹਾ ਇਹ ਕਾਫੀ, ਸਾਰੇ ਨਵੇਂ ਟੂਸਿਆਂ ਦੇ ਉੱਤੇ ਫਲ ਲੱਗਿਆ ਹੋਇਆ ਹੈਗਾ। ਇਹ ਵੀ ਸੰਤਰੇ ਦਾ ਬੂਟਾ ਹੈਗਾ, ਇਹਨੇ ਫਲ ਚੱਕਿਆ ਸੀਗਾ, ਥੋੜ੍ਹਾ ਚੱਕਿਆ ਸੀ, ਐਤਕੀ ਝੜ ਗਿਆ ਫਲ, ਪਹਿਲਾ ਫਲ ਸੀਗਾ। ਇਹ ਆਪਣੇ ਕੋਲੇ ਸੇਬਾਂ ਦੇ ਬੂਟੇ ਨੇ। ਇਹ ਸੇਬ ਲੱਗਦੇ ਆ ਆਪਣੇ, ਪਰ ਇਹਨੇ ਹਾਲੇ ਇਹਨੂੰ ਦੂਸਰਾ ਸਾਲ ਆ ਬੂਟੇ ਨੂੰ ਲੱਗੇ ਹੋਏ ਨੂੰ, ਹਾਲੇ ਫਲ ਨਹੀਂ ਚੱਕਿਆ ਗਿਆ ਇਸਨੇ। ਇਹ ਦੋ ਬੂਟੇ ਲਾਏ ਸੀਗੇ, ਇੱਕ ਇਹ ਪਸ਼ੂਆਂ ਨੇ ਤੋੜਤਾ ਸੀਗਾ। ਅੰਗੂਰਾਂ ਦੀ ਵੇਲ ਲੱਗੀ ਹੋਈ ਆ, ਬਹੁਤ ਅੰਗੂਰ ਲੱਗਦੇ ਆ ਵਧੀਆ। ਇਹ ਕਾਗਜ਼ੀ ਨਿੰਬੂ ਆ, ਇਹਨੇ ਵੀ ਬਹੁਤ ਜ਼ਿਆਦਾ ਫਲ ਚੱਕਿਆ ਹੋਇਆ ਹੈਗਾ। ਇਹ ਦੇਖੋ, ਨਿੰਬੂ ਬਣ ਰਹੇ ਹੈਗੇ।
ਸਾਰੀਆਂ ਟਹਿਣੀਆਂ ਫਲ ਨਾਲ ਭਰੀਆਂ ਹੋਈਆਂ ਨੇ, ਫੁੱਲਾਂ ਨਾਲ ਭਰੀਆਂ ਹੋਈਆਂ। ਦੇਖੋ ਨਿੰਬੂ, ਕਾਫੀ ਨਿੰਬੂ ਬਣੇ ਵੀ ਹੋਏ ਆ। ਸਾਰੀਆਂ ਟਹਿਣੀਆਂ ਤੇ ਨਿੰਬੂ ਬਣੇ ਹੋਏ। ਇਹ ਅੰਜੀਰ ਦਾ ਬੂਟਾ ਆਪਾਂ ਕਲਮਾਂ ਕੱਟ ਕੇ ਤਿਆਰ ਕੀਤਾ ਹੋਇਆ, ਵੱਡਾ ਬੂਟਾ ਉੱਧਰ ਖੜ੍ਹਾ ਅੰਜੀਰ ਦਾ। ਇਹ ਵੀ ਸੰਤਰੇ ਦਾ ਬੂਟਾ ਹੈਗਾ, ਉਹ ਵੀ ਸੰਤਰੇ ਦਾ, ਉਹ ਕਿੰਨੂ ਦਾ ਬੂਟਾ, ਉਸ 'ਤੇ ਵੀ ਫਲ ਬਹੁਤ ਜ਼ਿਆਦਾ ਲੱਗਿਆ ਸੀਗਾ। ਉਹ ਪਸ਼ੂ ਖੁੱਲ੍ਹ ਗਏ ਸੀ ਇੱਕ ਦਿਨ ਰਾਤ ਨੂੰ ਤੇ ਪਸ਼ੂਆਂ ਨੇ ਤੋੜਤਾ ਸੀਗਾ। ਫਿਰ ਵੀ ਫਲ ਆ ਜਿਹੜਾ ਕਾਫੀ ਰਹਿ ਗਿਆ ਸੀਗਾ। ਇਹ ਫਲ ਲੱਗਿਆ ਹੋਇਆ। ਇਹ ਸਾਰੀਆਂ ਟਹਿਣੀਆਂ ਇੱਧਰ ਫਲ ਨਾਲ ਝੁਕੀਆਂ ਹੋਈਆਂ ਨੇ। ਇਹ organic ਬੂਟੇ ਵੀਰੋ, ਕੇਰਾਂ ਲਾ ਦਿਓਗੇ, ਇਹਨਾਂ ਦੇ ਵਿੱਚ ਕੁਛ ਵੀ ਪਾਉਣ ਦੀ ਲੋੜ ਨਹੀਂ ਗੀ। ਇਕੱਲਾ ਰੂੜੀ ਦੀ ਖਾਦ ਤੇ ਪਾਣੀ, ਦੋ ਚੀਜ਼ਾਂ ਬਸ ਦਿੰਦੇ ਰਹੋ। ਤੇ ਫੁੱਲ ਬੂਟੀ ਲੱਗੀ ਹੋਈ ਆ। ਆਪਣੇ ਘਰੇ ਖਾਣ ਵਾਸਤੇ ਫਲ ਆ ਜਿਹੜਾ ਉਹ ਆਪਾਂ ਨੂੰ ਬਾਜ਼ਾਰੋਂ ਖਰੀਦਣ ਦੀ ਲੋੜ ਨਹੀਂ ਪੈਣੀ, ਘਰੇ ਹੀ ਆਪਣਾ ਸਰ ਸਕਦਾ। ਜੇ ਆਪਣੇ ਕੋਲ ਜਿੰਨੀ ਵੀ ਥੋੜ੍ਹੀ ਬਹੁਤ ਜਗ੍ਹਾ ਪਈ ਹੈ, ਜੇ ਫਰਸ਼ ਲੱਗਿਆ ਹੋਇਆ ਤਾਂ ਉਹਨੂੰ ਚਾਰ ਇੱਟਾਂ ਵਿੱਚੋਂ ਕੱਢ ਕੇ ਜ਼ਰੂਰ ਫਲਦਾਰ ਬੂਟੇ ਲਾਓ ਉੱਥੇ, ਤਾਂ ਕਿ ਆਪਾਂ ਜਿਹੜਾ ਆਪਦਾ organic ਫਲ ਆ ਜਿਹੜਾ ਘਰੇ ਖਾ ਸਕੀਏ। ਸੋ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਕੋਸ਼ਿਸ਼ ਕਰਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ, ਜੇ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।